ਗੁਜਰਾਤ ਚ ਵਾਪਰਿਆ ਦਿ*ਲ ਦਹਿਲਾ ਦੇਣ ਵਾਲਾ ਹਾਦਸਾ, ਪੰਜਾਹ ਫੁੱਟ ਉੱਚਾਈ ਤੋਂ ਡਿੱਗਿਆ ਝੂਲਾ, ਝੂਲਾ ਡਿੱਗਣ ਕਾਰਨ ਹੋਇਆ ਧਮਾਕਾ, ਕਈ ਲੋਕ ਹੋਏ ਗੰਭੀਰ ਜ਼ਖਮੀ। ਵਾਇਰਲ ਵੀਡੀਓ ਦੇਖ ਤੁਹਾਡੇ ਵੀ ਖੜੇ ਹੋ ਜਾਣਗੇ ਰੌਂਗਟੇ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਗੁਜਰਾਤ ਦੇ ਨਵਾਸਰੀ ਜ਼ਿਲ੍ਹੇ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ। ਇੱਥੇ ਇੱਕ ਭੀੜ-ਭਾੜ ਵਾਲੇ ਮੰਦਰ ਦੇ ਮੇਲੇ ਵਿੱਚ ਇੱਕ ਹਾਈ ਰਾਈਜ਼ ਝੂਲਾ ਹਾਦਸਾਗ੍ਰਸਤ ਹੋ ਗਿਆ, ਜਿਸ ਕਾਰਨ ਪੰਜ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਦੋ ਬੱਚੇ ਵੀ ਸ਼ਾਮਿਲ ਸੀ।
ਪੁਲਿਸ ਉਪ ਅਧਿਕਾਰੀ ਬੀ ਵੀ ਗੋਹਿਲ ਨੇ ਦੱਸਿਆ ਕਿ ਇਹ ਹਾਦਸਾ ਐਤਵਾਰ ਰਾਤ ਕਰੀਬ ਸਾਢੇ ਦਸ ਵਜੇ ਗੁਜਰਾਤ ਦੇ ਇੱਕ ਮੰਦਰ ਪਰਿਸਰ ਵਿੱਚ ਲੱਗੇ ਮੇਲੇ ਵਿੱਚ ਵਾਪਰਿਆ। ਉਹਨਾਂ ਦੱਸਿਆ ਕਿ ਬੱਤੀ ਸੀਟਾਂ ਵਾਲਾ ਇੱਕ ਹਾਈ ਰਾਈਜ਼ ਝੂਲਾ ਟੁੱਟ ਕੇ ਡਿੱਗ ਗਿਆ, ਜਿਸ ਕਾਰਨ ਦੋ ਬੱਚੇ ਤੇ ਦੋ ਔਰਤਾਂ ਅਤੇ ਇੱਕ ਝੂਲੇ ਦਾ ਪਰਿਚਾਲਕ ਜ਼ਖਮੀ ਹੋ ਗਏ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਰਾਈਡ ਦਾ ਇੱਕ ਪਹੀਆਨੁਮਾ ਹਿੱਸਾ, ਜੋ ਪੁਲ ਦੇ ਉੱਪਰ ਨੀਚੇ ਤੇਜ਼ੀ ਨਾਲ ਜਾਂਦਾ ਹੈ, ਕਰੀਬ ਪੰਜਾਹ ਫੁੱਟ ਉਚਾਈ ਤੇ ਜਾਣ ਤੋਂ ਬਾਅਦ ਅਚਾਨਕ ਟੁੱਟ ਕੇ ਹੇਠਾਂ ਡਿੱਗ ਗਿਆ। ਇਸ ਨਾਲ ਝੂਲੇ ਵਿੱਚ ਸਵਾਰ ਲੋਕਾਂ ਦੇ ਪਰਿਵਾਰਕ ਮੈਂਬਰਾਂ ਤੇ ਹੇਠਾਂ ਖੜੇ ਹੋਰ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉਹਨਾਂ ਕਿਹਾ ਕਿ ਸਵਾਰੀ ਵਿੱਚ ਅੱਠ ਨੌ ਲੋਕ ਸਵਾਰ ਸੀ, ਜਿਨ੍ਹਾਂ ਵਿੱਚੋਂ ਪੰਜ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚੋਂ ਚਾਰ ਨੂੰ ਹਸਪਤਾਲ ਲਿਜਾਇਆ ਗਿਆ ਤੇ ਪਰਿਚਾਲਕ, ਜਿਸ ਦੇ ਸਿਰ ਤੇ ਗੰਭੀਰ ਚੋਟ ਲੱਗੀ ਸੀ, ਉਸ ਨੂੰ ਸੂਰਤ ਦੇ ਇੱਕ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਮੇਲੇ ਵਿੱਚ ਸੱਤ ਰਾਈਡਾਂ ਦੀ ਇਜਾਜ਼ਤ ਦਿੱਤੀ ਗਈ ਸੀ। ਪੁਲਿਸ ਵੀ ਘਟਨਾ ਸਥਲ ਤੇ ਪਹੁੰਚੀ ਤੇ ਭੀੜ-ਭਾੜ ਵਾਲੇ ਮੇਲੇ ਵਿੱਚ ਭਗਦੜ ਨੂੰ ਰੋਕਣ ਲਈ ਕਦਮ ਚੁੱਕੇ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਗੁਜਰਾਤ ਚ ਵਾਪਰਿਆ ਦਿ*ਲ ਦਹਿਲਾ ਦੇਣ ਵਾਲਾ ਹਾਦਸਾ, ਪੰਜਾਹ ਫੁੱਟ ਉੱਚਾਈ ਤੋਂ ਡਿੱਗਿਆ ਝੂਲਾ, ਝੂਲਾ ਡਿੱਗਣ ਕਾਰਨ ਹੋਇਆ ਧਮਾਕਾ, ਕਈ ਲੋਕ ਹੋਏ ਗੰਭੀਰ ਜ਼ਖਮੀ। ਵਾਇਰਲ ਵੀਡੀਓ ਦੇਖ ਤੁਹਾਡੇ ਵੀ ਖੜੇ ਹੋ ਜਾਣਗੇ ਰੌਂਗਟੇ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਗੁਜਰਾਤ ਦੇ ਨਵਾਸਰੀ ਜ਼ਿਲ੍ਹੇ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ। ਇੱਥੇ ਇੱਕ ਭੀੜ-ਭਾੜ ਵਾਲੇ ਮੰਦਰ ਦੇ ਮੇਲੇ ਵਿੱਚ ਇੱਕ ਹਾਈ ਰਾਈਜ਼ ਝੂਲਾ ਹਾਦਸਾਗ੍ਰਸਤ ਹੋ ਗਿਆ, ਜਿਸ ਕਾਰਨ ਪੰਜ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਦੋ ਬੱਚੇ ਵੀ ਸ਼ਾਮਿਲ ਸੀ।
ਪੁਲਿਸ ਉਪ ਅਧਿਕਾਰੀ ਬੀ ਵੀ ਗੋਹਿਲ ਨੇ ਦੱਸਿਆ ਕਿ ਇਹ ਹਾਦਸਾ ਐਤਵਾਰ ਰਾਤ ਕਰੀਬ ਸਾਢੇ ਦਸ ਵਜੇ ਗੁਜਰਾਤ ਦੇ ਇੱਕ ਮੰਦਰ ਪਰਿਸਰ ਵਿੱਚ ਲੱਗੇ ਮੇਲੇ ਵਿੱਚ ਵਾਪਰਿਆ। ਉਹਨਾਂ ਦੱਸਿਆ ਕਿ ਬੱਤੀ ਸੀਟਾਂ ਵਾਲਾ ਇੱਕ ਹਾਈ ਰਾਈਜ਼ ਝੂਲਾ ਟੁੱਟ ਕੇ ਡਿੱਗ ਗਿਆ, ਜਿਸ ਕਾਰਨ ਦੋ ਬੱਚੇ ਤੇ ਦੋ ਔਰਤਾਂ ਅਤੇ ਇੱਕ ਝੂਲੇ ਦਾ ਪਰਿਚਾਲਕ ਜ਼ਖਮੀ ਹੋ ਗਏ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਰਾਈਡ ਦਾ ਇੱਕ ਪਹੀਆਨੁਮਾ ਹਿੱਸਾ ਜੋ ਪੁਲ ਦੇ ਉੱਪਰ ਨੀਚੇ ਤੇਜ਼ੀ ਨਾਲ ਜਾਂਦਾ ਹੈ, ਕਰੀਬ ਪੰਜਾਹ ਫੁੱਟ ਉਚਾਈ ਤੇ ਜਾਣ ਤੋਂ ਬਾਅਦ ਅਚਾਨਕ ਟੁੱਟ ਕੇ ਹੇਠਾਂ ਡਿੱਗ ਗਿਆ। ਇਸ ਨਾਲ ਝੂਲੇ ਵਿੱਚ ਸਵਾਰ ਲੋਕਾਂ ਦੇ ਪਰਿਵਾਰਕ ਮੈਂਬਰਾਂ ਤੇ ਹੇਠਾਂ ਖੜੇ ਹੋਰ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉਹਨਾਂ ਕਿਹਾ ਕਿ ਸਵਾਰੀ ਵਿੱਚ ਅੱਠ ਨੌ ਲੋਕ ਸਵਾਰ ਸੀ, ਜਿਨ੍ਹਾਂ ਵਿੱਚੋਂ ਪੰਜ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚੋਂ ਚਾਰ ਨੂੰ ਹਸਪਤਾਲ ਲਿਜਾਇਆ ਗਿਆ ਤੇ ਪਰਿਚਾਲਕ, ਜਿਸ ਦੇ ਸਿਰ ਤੇ ਗੰਭੀਰ ਚੋਟ ਲੱਗੀ ਸੀ, ਉਸ ਨੂੰ ਸੂਰਤ ਦੇ ਇੱਕ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਮੇਲੇ ਵਿੱਚ ਸੱਤ ਰਾਈਡਾਂ ਦੀ ਇਜਾਜ਼ਤ ਦਿੱਤੀ ਗਈ ਸੀ। ਪੁਲਿਸ ਵੀ ਘਟਨਾ ਸਥਲ ਤੇ ਪਹੁੰਚੀ ਤੇ ਭੀੜ-ਭਾੜ ਵਾਲੇ ਮੇਲੇ ਵਿੱਚ ਭਗਦੜ ਨੂੰ ਰੋਕਣ ਲਈ ਕਦਮ ਚੁੱਕੇ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਗੁਜਰਾਤ 'ਚ ਵਾਪਰਿਆ ਦਿ*ਲ ਦਹਿਲਾ ਦੇਣ ਵਾਲਾ ਹਾਦਸਾ, ਪੰਜਾਹ ਫੁੱਟ ਉਚਾਈ ਤੋਂ ਡਿੱਗਿਆ ਝੂਲਾ, ਝੂਲਾ ਡਿੱਗਣ ਕਾਰਨ ਹੋਇਆ ਧਮਾਕਾ, ਕਈ ਲੋਕ ਹੋਏ ਗੰਭੀਰ ਜ਼ਖਮੀ। ਵਾਇਰਲ ਵੀਡੀਓ ਦੇਖ ਤੁਹਾਡੇ ਵੀ ਖੜੇ ਹੋ ਜਾਣਗੇ ਰੋਂਗਟੇ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਗੁਜਰਾਤ ਦੇ ਨਵਾਸਰੀ ਜ਼ਿਲ੍ਹੇ ਤੋਂ ਇੱਕ ਦਿ*ਲ ਦਹਿਲਾ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ। ਇੱਥੇ ਇੱਕ ਭੀੜ-ਭਾੜ ਵਾਲੇ ਮੰਦਰ ਦੇ ਮੇਲੇ ਵਿੱਚ ਇੱਕ ਹਾਈ ਰਾਈਜ਼ ਝੂਲਾ ਹਾਦਸਾਗ੍ਰਸਤ ਹੋ ਗਿਆ, ਜਿਸ ਕਾਰਨ ਪੰਜ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਦੋ ਬੱਚੇ ਵੀ ਸ਼ਾਮਿਲ ਸੀ।
ਪੁਲਿਸ ਉਪ ਅਧਿਕਾਰੀ ਬੀ ਵੀ ਗੋਹਿਲ ਨੇ ਦੱਸਿਆ ਕਿ ਇਹ ਹਾਦਸਾ ਐਤਵਾਰ ਰਾਤ ਕਰੀਬ ਸਾਢੇ ਦਸ ਵਜੇ ਗੁਜਰਾਤ ਦੇ ਇੱਕ ਮੰਦਰ ਪਰਿਸਰ ਵਿੱਚ ਲੱਗੇ ਮੇਲੇ ਵਿੱਚ ਵਾਪਰਿਆ। ਉਹਨਾਂ ਦੱਸਿਆ ਕਿ ਬੱਤੀ ਸੀਟਾਂ ਵਾਲਾ ਇੱਕ ਹਾਈ ਰਾਈਜ਼ ਝੂਲਾ ਟੁੱਟ ਕੇ ਡਿੱਗ ਗਿਆ, ਜਿਸ ਕਾਰਨ ਦੋ ਬੱਚੇ ਤੇ ਦੋ ਔਰਤਾਂ ਅਤੇ ਇੱਕ ਝੂਲੇ ਦਾ ਪਰਿਚਾਲਕ ਜ਼ਖਮੀ ਹੋ ਗਏ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਰਾਈਡ ਦਾ ਇੱਕ ਪਹੀਆਨੁਮਾ ਹਿੱਸਾ ਜੋ ਪੁਲ ਦੇ ਉੱਪਰ ਨੀਚੇ ਤੇਜ਼ੀ ਨਾਲ ਜਾਂਦਾ ਹੈ, ਕਰੀਬ ਪੰਜਾਹ ਫੁੱਟ ਉਚਾਈ ਤੇ ਜਾਣ ਤੋਂ ਬਾਅਦ ਅਚਾਨਕ ਟੁੱਟ ਕੇ ਹੇਠਾਂ ਡਿੱਗ ਗਿਆ। ਇਸ ਨਾਲ ਝੂਲੇ ਵਿੱਚ ਸਵਾਰ ਲੋਕਾਂ ਦੇ ਪਰਿਵਾਰਕ ਮੈਂਬਰਾਂ ਤੇ ਹੇਠਾਂ ਖੜੇ ਹੋਰ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉਹਨਾਂ ਕਿਹਾ ਕਿ ਸਵਾਰੀ ਵਿੱਚ ਅੱਠ ਨੌ ਲੋਕ ਸਵਾਰ ਸੀ, ਜਿਨ੍ਹਾਂ ਵਿੱਚੋਂ ਪੰਜ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚੋਂ ਚਾਰ ਨੂੰ ਹਸਪਤਾਲ ਲਿਜਾਇਆ ਗਿਆ ਤੇ ਪਰਿਚਾਲਕ, ਜਿਸ ਦੇ ਸਿਰ ਤੇ ਗੰਭੀਰ ਚੋਟ ਲੱਗੀ ਸੀ, ਉਸ ਨੂੰ ਸੂਰਤ ਦੇ ਇੱਕ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਮੇਲੇ ਵਿੱਚ ਸੱਤ ਰਾਈਡਾਂ ਦੀ ਇਜਾਜ਼ਤ ਦਿੱਤੀ ਗਈ ਸੀ। ਪੁਲਿਸ ਵੀ ਘਟਨਾ ਸਥਲ ਤੇ ਪਹੁੰਚੀ ਤੇ ਭੀੜ-ਭਾੜ ਵਾਲੇ ਮੇਲੇ ਵਿੱਚ ਭਗਦੜ ਨੂੰ ਰੋਕਣ ਲਈ ਕਦਮ ਚੁੱਕੇ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।